ਦੇਖੋ, ਆਮ ਆਦਮੀ ਪਾਰਟੀ ਨੇ ਇੱਕ ਬੜੇ ਸੈਂਸੀਬਲ ਤਰੀਕੇ ਨਾਲ, ਜਿਹਨੂੰ ਅਸੀਂ ਯੋਜਨਾਬੱਧ ਤਰੀਕੇ ਦੇ ਨਾਲ ਇਲੈਕਸ਼ਨ ਲੜੇ ਹੈ ਔਰ ਉਹਨਾਂ ਨੇ ਜਿੱਤ ਹਾਸਲ ਕੀਤੀ। ਅਕਾਲੀ ਦਲ ਨੇ ਮੁਕਾਬਲਾ ਦਿੱਤਾ ਤਾਂ ਖੁੰਦਕ ਨਾਲ ਅਸੀਂ ਅਕਾਲੀ ਦਲ ਨੂੰ ਹਰਾਤਾ। ਤਾਂ ਉਹਨਾਂ ਉਹਨਾਂ ਜਗ੍ਹਾ ਦੇ ਉੱਤੇ ਅਕਾਲੀ ਦਲ ਨੂੰ ਨੁਕਸਾਨ ਹੋਇਆ ਜਿੱਥੇ ਕਿ ਅਕਾਲੀ ਦਲ ਦਾ ਅੱਛਾ ਵੋਟ ਬੈਂਕ ਸੀ, ਜਿਹਨੂੰ ਕਿ ਅਸੀਂ ਪੰਥਕ ਵੋਟ ਬੈਂਕ ਕਹਿੰਦੇ ਹਾਂ। ਪੰਥਕ ਵੋਟ ਬੈਂਕ ਜਿੱਥੇ ਸੀ, ਉੱਥੇ ਉੱਥੇ ਮਨਦੀਪ ਸਿੰਘ ਖਾਲਸਾ ਨੇ ਅਕਾਲੀ ਦਲ ਦੇ ਵੋਟ ਨੂੰ ਤੋੜਿਆ। ਤਾਂ ਅਕਾਲੀ ਦਲ ਨੂੰ ਹਰਮੀਤ ਸਿੰਘ ਸੰਧੂ ਨੇ ਜਿੱਥੇ ਹਰਾਇਆ, ਦੂਸਰੇ ਪਾਸੇ ਅਕਾਲੀ ਦਲ ਨੂੰ ਮਨਦੀਪ ਸਿੰਘ ਖਾਲਸਾ ਨੇ ਵੀ ਹਰਾਇਆ, ਕਿਉਂਕਿ ਕਾਂਗਰਸ ਜਿਹੜੀ ਹੈ ਇਸ ਚੋਣਾਂ 'ਚ ਕੁਝ ਵੀ ਨਹੀਂ ਕਰ ਸਕੀ। ਤੁਸੀਂ ਦੇਖੋ, ਰਾਜਾ ਵੜਿੰਗ ਹਣਾਂ ਦਾ ਅੰਦਾਜ਼ ਜਿਹੜਾ ਸੀ, ਉਹ ਕੋਈ ਐਜ਼ ਏ ਪੰਜਾਬ ਪ੍ਰਧਾਨ ਦਾ ਨਹੀਂ ਸੀ। ਉਹਨਾਂ ਨੇ ਇੱਕ ਗਲਤੀ ਨਹੀਂ ਕੀਤੀ, ਕਈ ਗਲਤੀਆਂ ਕੀਤੀਆਂ। ਦੁਕਾਨਾਂ ਤੇ ਜਾ ਕੇ ਉਹਨਾਂ ਨੇ ਆਪਣੇ ਆਪ ਨੂੰ ਬੜਾ ਕੈਜੂਅਲ ਜਿਹਾ ਸ਼ੋਅ ਕੀਤਾ। ਆਮ ਆਦਮੀ ਪਾਰਟੀ ਦੇ ਵਿੱਚ ਵੈਰ ਦਵੇਸ਼ ਕੋਈ ਨਹੀਂ ਨਜ਼ਰ ਆਇਆ। ਇਨਫੈਕਟ ਕਿ ਜਿਹੜੇ ਇੱਕ ਦੋ ਵਿਰੋਧੀ ਸੀ ਜਾਂ ਜਿਹੜੇ ਉਸ ਵੇਲੇ ਨਾਰਾਜ਼ ਸੀ, ਵਰਕਰ ਵੀ ਨਾਰਾਜ਼ ਸੀ, ਉਹਨਾਂ ਵਰਕਰਾਂ ਨੂੰ ਵੀ ਮਨਾਇਆ ਗਿਆ। ਕਾਂਗਰਸ ਪਾਰਟੀ ਨੇ ਕਿਸੇ ਨੂੰ ਨਹੀਂ ਮਨਾਇਆ। ਸੋ ਇਸ ਕਰਕੇ ਜਿਹੜਾ ਇਲੈਕਸ਼ਨ ਸੀ, ਇੱਕ ਸੋਚ ਦੇ ਹਿਸਾਬ ਨਾਲ ਲੜਿਆ ਗਿਆ। ਆਮ ਆਦਮੀ ਪਾਰਟੀ ਕਹਿ ਰਹੀ ਸੀ ਕਿ ਅਸੀਂ ਆਪਣੀ ਵੋਟਾਂ ਅਸੀਂ ਆਪਣੇ ਕੰਮਾਂ ਕਰਕੇ ਵਿੱਚ ਆ ਰਹੇ ਹਾਂ। BJP ਇੱਕ ਪੰਥਕ ਹਲਕੇ ਦੇ ਵਿੱਚ ਜਾ ਕੇ ਵੋਟਾਂ ਨੂੰ ਰਾਈਜ਼ ਕਰਕੇ ਗਈ। ਇਹਦਾ ਮਤਲਬ ਉਹਨਾਂ ਨੇ ਇਲੈਕਸ਼ਨ ਅੱਛੇ ਤਰੀਕੇ ਨਾਲ ਲੜੇ। ਦੇਖੋ, ਕੰਚਨਪ੍ਰੀਤ ਕੌਰ ਨਵਾਂ ਚਿਹਰਾ ਸੀ, ਠੀਕ ਹੈ, ਚਾਹੇ ਉਮੀਦਵਾਰ ਨਹੀਂ ਸੀ, ਸੁਖਵਿੰਦਰ ਕੌਰ ਉਮੀਦਵਾਰ ਸਨ, ਪਰ ਤੁਸੀਂ ਦੇਖੋ ਉਹਨਾਂ ਨੇ ਕੈਂਪੇਨ ਕਿਵੇਂ ਚਲਾਈ। ਉਹਨਾਂ ਦੀ ਕੈਂਪੇਨ ਨਜ਼ਰ ਆਉਂਦੀ ਸੀ, ਸੋਸ਼ਲ ਮੀਡੀਆ ਤੇ ਨਜ਼ਰ ਆਉਂਦੀ ਸੀ, ਉਹਨਾਂ ਦੇ ਬਿਆਨ ਨਜ਼ਰ ਆਉਂਦੇ ਸੀ। 2027 ਵਿੱਚ ਵੀ ਨਾ ਮੁਕਾਬਲਾ ਆਮ ਆਦਮੀ ਪਾਰਟੀ ਦੇ ਨਾਲ ਹੀ ਹੋਏਗਾ। ਜਿਹੜੀ ਕਾਂਗਰਸ ਕਹਿ ਰਹੀ ਕਿ ਅਸੀਂ ਸੱਤਾ ਦੇ ਫਾਈਨਲ ਜਿੱਤਾਂਗੇ, ਸੀਐਮ ਬਣਾਵਾਂਗੇ, ਕਿਉਂਕਿ ਦੇਖੋ ਉਹਨਾਂ ਦੇ ਸੀਐਮ ਹੀ ਬਹੁਤ ਨੇ, ਇੰਨੀਆਂ ਸੀਟਾਂ ਨਹੀਂ ਜਿੰਨਾ ਦੇ ਸੀਐਮ ਨੇ।
ਤਰਨਤਾਰਨ ਜਿਮਨੀ ਚੋਣਾਂ ਦੇ ਨਤੀਜੇ ਐਲਾਨੇ ਜਾ ਚੁੱਕੇ ਨੇ, ਤਾਂ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ 12,091 ਦੀ ਲੀਡ ਨਾਲ ਜੇਤੂ ਕਰਾਰ ਕੀਤੇ ਗਏ ਨੇ। ਇਸ ਬਾਰੇ ਹੀ ਵਿਚਾਰ ਸਹਿ ਚਰਚਾ ਕਰਾਂਗੇ ਕਿ ਹੁਣ ਜਿੱਤ ਹਾਸਲ ਕਰਨ ਤੋਂ ਬਾਅਦ ਹਰਮੀਤ ਸਿੰਘ ਸੰਧੂ ਲਈ ਕੀ ਕੀ ਚੈਲੰਜਿੰਗ ਰਹੇਗਾ ਤਰਨਤਾਰਨ ਦੇ ਵਿੱਚ ਤੇ ਇਸ ਦੇ ਨਾਲ ਹੀ ਬਾਕੀ ਪਾਰਟੀਆਂ ਦੀ ਸਥਿਤੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦੀ ਰਹੇਗੀ। ਤਾਂ ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਅੱਜ ਵੱਡੀ ਜਿੱਤ ਆਮ ਆਦਮੀ ਪਾਰਟੀ ਨੂੰ ਹਾਸਿਲ ਹੋਈ ਹੈ?
ਦੇਖੋ, ਇੱਕ ਸਟਾਰਟਿੰਗ ਤੇ ਕਾਫੀ ਫਸਵਾਂ ਮੁਕਾਬਲਾ ਲੱਗ ਰਿਹਾ ਸੀ, ਕਿਉਂਕਿ ਅਸੀਂ ਕਵਰ ਕਰ ਰਹੇ ਸੀ ਤੇ ਸਟਾਰਟਿੰਗ ਤੇ ਤਿੰਨ ਰਾਊਂਡ ਜਿਹੜੇ ਨੇ ਅਕਾਲੀ ਦਲ ਨੇ ਡੋਮੀਨੇਟ ਕੀਤੇ ਤੇ ਉਸ ਤੋਂ ਬਾਅਦ ਜਿਉਂ ਲੀਡ ਘਟਣੀ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਰਾਈਜ਼ ਹੋਈ। ਦੇਖੋ, ਆਮ ਆਦਮੀ ਪਾਰਟੀ ਨੇ ਇੱਕ ਬੜੇ ਸੈਂਸੀਬਲ ਤਰੀਕੇ ਨਾਲ, ਜਿਹਨੂੰ ਅਸੀਂ ਯੋਜਨਾਬੱਧ ਤਰੀਕੇ ਦੇ ਨਾਲ ਇਲੈਕਸ਼ਨ ਲੜੇ ਹੈ ਔਰ ਉਹਨਾਂ ਨੇ ਜਿੱਤ ਹਾਸਲ ਕੀਤੀ।
ਅਕਾਲੀ ਦਲ ਨੇ ਮੁਕਾਬਲਾ ਦਿੱਤਾ। ਦੇਖੋ, ਦੋ ਨੰਬਰ ਕਿਸੇ ਨਾ ਕਿਸੇ ਨੇ ਤੇ ਆਉਣਾ ਸੀ, ਪਰ ਅਕਾਲੀ ਦਲ ਨੇ ਕੜਾ ਮੁਕਾਬਲਾ ਦਿੱਤਾ। ਤਕਰੀਬਨ 12,000 ਵੋਟ ਤੋਂ ਅਸੀਂ ਜਿਸ ਤਰ੍ਹਾਂ ਗੱਲ ਕਰ ਰਹੇ ਹਾਂ ਕਿ ਅਕਾਲੀ ਦਲ ਵੋਟ ਹਾਰਿਆ। ਕੁਝ ਸੱਤਾ ਪਕਸ਼ ਦਾ ਦਬਾਅ ਸੀ, ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆਉਂਦੀਆਂ ਰਹੀਆਂ। ਪਰ ਸਭ ਤੋਂ ਜ਼ਿਆਦਾ ਅਗਰ ਕਿਸੇ ਪਾਰਟੀ ਵਾਸਤੇ ਨਮੋਸ਼ੀ ਹੈ ਤਾਂ ਉਹ ਕਾਂਗਰਸ ਪਾਰਟੀ ਵਾਸਤੇ ਹੈ। ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਮੁੱਖ ਧਿਰ ਤੇ ਹੈ। ਤੁਸੀਂ ਦੇਖੋ, ਆਪੋਜੀਸ਼ਨ ਪਾਰਟੀ ਜਿਹੜੀ ਹੈ ਉਹ ਕਾਂਗਰਸ ਹੈ। ਈਵਨ ਕਿ ਲੀਡਰ ਆਫ ਆਪੋਜੀਸ਼ਨ we Congress party ਦਾ। ਤਾਂ ਕਾਂਗਰਸ ਪਾਰਟੀ ਚੌਥੇ ਨੰਬਰ ਤੇ ਆ ਰਹੀ ਹੈ ਔਰ ਉਹ ਇੰਡੀਵਿਜੂਅਲ ਇੱਕ ਜਿਹੜੇ ਸ਼ਖਸ ਨੇ ਮਨਦੀਪ ਸਿੰਘ ਖਾਲਸਾ, ਉਹਨਾਂ ਕੋਲੋਂ 4000 ਵੋਟ ਤੋਂ ਹਾਰਦੀ ਪਈ ਹੈ। ਤੁਸੀਂ ਦੇਖੋ ਕਿੰਨੀ ਕੁ ਸ਼ਰਮਨਾਕ ਗੱਲ ਹੈ ਕਾਂਗਰਸ ਪਾਰਟੀ ਵਾਸਤੇ ਕਿ ਇੱਕ ਕਹਿ ਰਹੇ ਕਿ 2027 'ਚ ਆਪਾਂ ਸਰਕਾਰ ਬਣਾ ਰਹੇ ਹਾਂ, ਦੂਜੇ ਪਾਸੇ ਤੁਸੀਂ ਇਹਨੂੰ ਸੈਮੀਫਾਈਨਲ ਕਹਿ ਰਹੇ ਹੋ, ਉਸੇ ਸੈਮੀਫਾਈਨਲ 'ਚ ਤੁਸੀਂ ਬਾਹਰ ਹੋ ਰਹੇ ਹੋ। ਇਸ ਤੋਂ ਜ਼ਿਆਦਾ ਸ਼ਰਮਨਾਕ ਕੀ ਹੋ ਸਕਦਾ?
ਭਾਈ ਮਨਦੀਪ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਹੈ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਹੈ ਕਿ ਜੇਕਰ ਮੈਂ ਉਮੀਦਵਾਰ ਨਾ ਖੜਾ ਨਾ ਹੁੰਦਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਪੱਕੀ ਸੀਗੀ।
ਦੇਖੋ, ਜਿਹੜੀ ਪੰਥਕ ਵੋਟ ਸੀ ਨਾ, ਉਹ ਵੰਡੀ ਗਈ, ਪੋਲਰਾਈਜੇਸ਼ਨ ਆਫ ਵੋਟਸ ਹੋਏ, ਇਹ ਆਪਾਂ ਮੰਨ ਕੇ ਚੱਲੀਏ। ਦੇਖੋ, ਅਕਾਲੀ ਦਲ ਅਗਰ ਅਕਾਲੀ ਦਲ ਤੇ ਆਜ਼ਾਦ ਉਮੀਦਵਾਰ ਦੀ ਵੋਟ ਜਿਹੜੀ ਕੈਲਕੂਲੇਟ ਕਰ ਲਿੱਤੀ ਜਾਵੇ ਤਾਂ ਉਹ ਜੇਤੂ ਕਰਾਰ ਹੁੰਦੇ ਨੇ, ਹਰਮੀਤ ਸੰਧੂ ਹਾਰਦੇ ਨੇ। ਦਰਅਸਲ ਅਕਾਲੀ ਦਲ ਨੇ ਸ਼ੁਰੂ ਤੋਂ ਇੱਕ ਆਪਸ਼ਨ ਇਹਨਾਂ ਵਾਸਤੇ ਰੱਖੀ ਸੀ ਕਿ ਤੁਸੀਂ ਸਾਡੇ ਨਾਲ ਰਲ ਜਾਓ ਤੇ ਅਸੀਂ ਇਕੱਠੇ ਹੋ ਕੇ ਇਲੈਕਸ਼ਨ ਲੜਨੇ ਆ। ਔਰ ਉਸ ਤੋਂ ਬਾਅਦ ਜਿਹੜਾ ਰਲੇਵਾਂ ਨਹੀਂ ਹੁੰਦਾ, ਉਸ ਤੋਂ ਬਾਅਦ ਇਹਨਾਂ ਵੱਲੋਂ ਬਿਆਨ ਦਿੱਤਾ ਜਾਂਦਾ ਹੈ ਕਿ ਅਸੀਂ ਵੱਖਰੇ ਚੋਣ ਲੜਾਂਗੇ। ਤੇ ਵਾਰਸ ਪੰਜਾਬ ਦੇ ਦਾ ਇੰਪੈਕਟ ਜਿਹੜਾ ਹੈ ਉਹ ਓਨਾ ਕੁ ਨਜ਼ਰ ਆਇਆ ਜਿੰਨੀ ਕੁ ਉਹਨਾਂ ਨੂੰ ਉਮੀਦ ਸੀ। ਪਰ ਤੁਸੀਂ ਦੇਖੋ ਨਾ, ਪੰਥਕ ਵੋਟ ਵੰਡੀ ਗਈ। ਪੰਥਕ ਵੋਟ ਵੰਡਣ ਕਰਕੇ ਹੀ ਅੱਜ ਇਸ ਤਰ੍ਹਾਂ ਦਾ ਬਿਆਨ ਮਨਦੀਪ ਸਿੰਘ ਹੋਰਾਂ ਵੱਲੋਂ ਦਿੱਤਾ ਗਿਆ ਕਿ ਜੇਕਰ ਮੈਂ ਚੋਣ ਨਾ ਲੜਦਾ ਤੇ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਜਾਣਾ ਸੀ। ਹੁਣ ਇਸ ਬਿਆਨ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇਹਦੇ ਦੋ ਮਾਇਨੇ ਨੇ। ਇੱਕ ਤਾਂ ਖੁੰਦਕ ਨਾਲ ਅਸੀਂ ਅਕਾਲੀ ਦਲ ਨੂੰ ਹਰਾਤਾ, ਦੂਸਰਾ ਇਸ ਦੇ ਪਿੱਛੇ ਪੋਲੀਟੀਕਲ ਬੈਕਅਪ ਵੀ ਹੋ ਸਕਦੀ ਹੈ। ਉਹ ਬੈਕਅਪ ਇਸ ਤਰ੍ਹਾਂ ਹੈ ਕਿ ਕਿਸੇ ਪਾਸੇ ਹੋ ਸਕਦਾ ਕਿਸੇ ਬੰਦੇ ਨੇ ਕਿਸੇ ਨੂੰ ਠੱਪਾ ਦੇ ਕੇ, ਕਿ ਪਿੱਠ ਤੇ ਥਾਪੀ ਦੇ ਕੇ, ਤੂੰ ਲੜ, ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ। ਅਲਟੀਮੇਟਲੀ ਉਹਨਾਂ ਨੇ ਜਿਹੜੀ ਵੋਟ ਦੀ ਕਟਿੰਗ ਕੀਤੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਕਟਿੰਗ ਕੀਤੀ ਹੈ। ਤੁਸੀਂ ਦੇਖੋ ਕਿ ਅਗਰ ਬੂਥ ਵਾਈਜ਼ ਚੱਲੀ ਜਾਵੇ ਤਾਂ ਉਹਨਾਂ ਉਹਨਾਂ ਜਗ੍ਹਾ ਦੇ ਉੱਤੇ ਅਕਾਲੀ ਦਲ ਨੂੰ ਨੁਕਸਾਨ ਹੋਇਆ ਜਿੱਥੇ ਕਿ ਅਕਾਲੀ ਦਲ ਦਾ ਅੱਛਾ ਵੋਟ ਬੈਂਕ ਸੀ, ਜਿਹਨੂੰ ਕਿ ਅਸੀਂ ਪੰਥਕ ਵੋਟ ਬੈਂਕ ਕਹਿੰਦੇ ਹਾਂ। ਪੰਥਕ ਵੋਟ ਬੈਂਕ ਜਿੱਥੇ ਸੀ, ਉੱਥੇ ਉੱਥੇ ਮਨਦੀਪ ਸਿੰਘ ਖਾਲਸਾ ਨੇ ਅਕਾਲੀ ਦਲ ਦੇ ਵੋਟ ਨੂੰ ਤੋੜਿਆ। ਤਾਂ ਅਕਾਲੀ ਦਲ ਨੂੰ ਹਰਮੀਤ ਸਿੰਘ ਸੰਧੂ ਨੇ ਜਿੱਥੇ ਹਰਾਇਆ, ਦੂਸਰੇ ਪਾਸੇ ਅਕਾਲੀ ਦਲ ਨੂੰ ਮਨਦੀਪ ਸਿੰਘ ਖਾਲਸਾ ਨੇ ਵੀ ਹਰਾਇਆ, ਕਿਉਂਕਿ ਕਾਂਗਰਸ ਜਿਹੜੀ ਹੈ ਇਸ ਚੋਣਾਂ 'ਚ ਕੁਝ ਵੀ ਨਹੀਂ ਕਰ ਸਕੀ, ਕਿਉਂਕਿ ਉਹਨਾਂ ਨੂੰ ਜਿੰਨੀ ਕੁ ਵੋਟ ਪਈ ਹੈ, ਉਹਨਾਂ ਦੀ ਕਮਿਟਡ ਵੋਟਰ ਜਿਹੜਾ ਕਿ ਕਾਂਗਰਸ ਪਾਰਟੀ ਦਾ ਹੈ, ਉਹ ਉਹਨਾਂ ਨੂੰ ਪਈ ਹੈ। ਇਸ ਤੋਂ ਇਲਾਵਾ ਜੇ ਤੁਸੀਂ ਗੱਲ ਕਰੋ ਤੇ ਜਿਹੜੀ ਇਹ ਟ੍ਰਾਇੰਗੂਲਰ ਫਾਈਟ, ਜਿਹਨੂੰ ਅਸੀਂ ਲਗਾਤਾਰ ਚਰਚਾ 'ਚ ਵੀ ਅਸੀਂ ਬੋਲਦੇ ਰਹੇ ਹਾਂ ਕਿ ਤਿੰਨ ਹਿੱਸਿਆਂ 'ਚ ਲੜਾਈ ਰਹੇਗੀ, ਉਹ ਲੜਾਈ ਜਿਹੜੀ ਹੈ ਮਨਦੀਪ ਸਿੰਘ ਹਣਾ ਨੇ, ਜਿਹੜੀ ਆਜ਼ਾਦ ਉਮੀਦਵਾਰ ਜਾਂ ਵਾਰਸ ਪੰਜਾਬ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਨੇ ਅਕਾਲੀ ਦਲ ਦਾ ਵੋਟ ਬੈਂਕ ਤੋੜਿਆ ਔਰ ਉਹਦੇ ਤੋੜਨ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਜਿੱਤ ਹੋਈ ਹੈ ਜੀ।
ਸਰ, ਕਾਂਗਰਸ ਦੀ ਗੱਲ ਕਰ ਰਹੇ ਤੇ ਜਿਸ ਤਰ੍ਹਾਂ ਰਾਜਾ ਵੜਿੰਗ ਦੇ ਪਹਿਲਾਂ ਚੋਣ ਪ੍ਰਚਾਰ 'ਚ ਬਿਆਨ ਆਏ, ਵਿਵਾਦਿਤ ਬਿਆਨ ਆਏ, ਕੀ ਲੱਗਦਾ ਹੈ ਕਿ ਉਸ ਦਾ ਖਾਮਿਆਜ਼ਾ ਜਿਹੜਾ ਹੈ ਇਸ ਚੋਣਾਂ 'ਚ ਭੁਗਤਣਾ ਪਿਆ?
ਦੇਖੋ, ਕਾਂਗਰਸ ਨੇ ਇਹਨੂੰ ਇੱਕ ਮਜ਼ਾਕ ਦੇ ਤੌਰ ਦੇ ਉੱਤੇ ਇਲੈਕਸ਼ਨ ਲੜਿਆ। ਤੁਸੀਂ ਦੇਖੋ, ਰਾਜਾ ਵੜਿੰਗ ਹਣਾ ਦਾ ਅੰਦਾਜ਼ ਜਿਹੜਾ ਸੀ ਉਹ ਕੋਈ ਐਜ਼ ਏ ਪੰਜਾਬ ਪ੍ਰਧਾਨ ਦਾ ਨਹੀਂ ਸੀ। ਉਹਨਾਂ ਨੇ ਇੱਕ ਗਲਤੀ ਨਹੀਂ ਕੀਤੀ, ਕਈ ਗਲਤੀਆਂ ਕੀਤੀਆਂ। ਦੁਕਾਨਾਂ ਤੇ ਜਾ ਕੇ ਉਹਨਾਂ ਨੇ ਆਪਣੇ ਆਪ ਨੂੰ ਬੜਾ ਕੈਜੂਅਲ ਜਿਹਾ ਸ਼ੋਅ ਕੀਤਾ। ਪਰ ਦੇਖੋ, ਜਿਸ ਤਰ੍ਹਾਂ ਉਹਨਾਂ ਨੇ ਬਿਆਨ ਦਿੱਤਾ ਸੀ ਬੂਟਾ ਸਿੰਘ ਹਣਾ ਦੇ ਉੱਤੇ, ਬੂਟਾ ਸਿੰਘ ਇੱਕ ਬੜੇ ਸਤਿਕਾਰਯੋਗ ਸ਼ਖਸੀਅਤ ਨੇ ਇਸ ਮੁਲਕ ਦੀ, ਉਹਨਾਂ ਬਾਰੇ ਉਹਨਾਂ ਨੇ ਬਿਆਨ ਦਿੱਤਾ ਸੀ, ਨਹੀਂ ਰਿਪੀਟ ਨਹੀਂ ਕਰਨਾ ਚਾਹੁੰਦੇ ਕਿਉਂਕਿ ਉਹ ਬਿਆਨ ਸਾਰਿਆਂ ਨੂੰ ਪਤਾ। ਉਸ ਤੋਂ ਬਾਅਦ ਜਿਹੜਾ ਹੈ ਆਪਣੇ ਕੈਂਡੀਡੇਟ ਬਾਰੇ ਬਿਆਨ ਦੇਣਾ ਕਿ ਪਿੰਡ ਦਾ ਕੁੱਤਾ ਵੀ ਖਲੋ ਜਾਵੇ ਤੇ ਫਿਰ ਤੁਹਾਡੇ ਪਿੰਡ ਦਾ ਉਮੀਦਵਾਰ ਹੈ, ਇਸ ਤਰ੍ਹਾਂ ਦੇ ਜਿਹੜੇ ਬਿਆਨ ਸੀ ਨਾ, ਉਹਨੇ ਕਾਂਗਰਸ ਨੂੰ ਡੀਮੋਟੀਵੇਟ ਕੀਤਾ, ਕਾਂਗਰਸੀ ਵਰਕਰ ਨੂੰ ਡੀਮੋਟੀਵੇਟ ਕੀਤਾ। ਸੋ ਤੀਸਰਾ ਜਿਹੜਾ ਉਹ ਬਿਆਨ ਹੈ ਕਿ ਬੱਚਿਆਂ ਵਾਲਾ, ਉਹ ਇੱਕ ਮਜ਼ਾਕੀਆ ਅੰਦਾਜ਼ 'ਚ ਹੈ। ਉਹਨੂੰ ਮੈਂ ਐਜ਼ it is ਇੰਨਾ ਕਾਊਂਟ ਨਹੀਂ ਕਰਦਾ ਕਿ ਉਹਦੇ ਨਾਲ ਕਿ ਕੋਈ ਵੋਟਾਂ ਤੇ ਫਰਕ ਪਿਆ ਹੋਵੇ। ਉਹਦੇ ਨਾਲ ਵੋਟਾਂ ਤੇ ਫਰਕ ਨਹੀਂ ਪਿਆ। ਫਰਕ ਜਿਹੜੇ ਆ ਦੋ ਚੀਜ਼ਾਂ ਤੋਂ ਪਿਆ, ਕਿਉਂਕਿ ਜਿਹੜੀ ਦਲਿਤ ਵੋਟ ਸੀ ਉਹ ਨਾਰਾਜ਼ ਹੋਈ ਕਾਂਗਰਸ ਪਾਰਟੀ ਤੋਂ, ਔਰ ਦੂਸਰਾ ਜਿਹੜਾ ਹੈਗਾ ਉਹਨਾਂ ਵੱਲੋਂ ਇਹ ਬਿਆਨ ਆਪਣੇ ਕੈਂਡੀਡੇਟ ਬਾਰੇ ਦਿੱਤਾ ਗਿਆ। ਇੱਥੋਂ ਦੀ ਸਾਫ਼ ਜ਼ਾਹਿਰ ਹੋਇਆ ਕਿ ਤੁਹਾਡੇ ਕੈਂਡੀਡੇਟ ਦੇ ਵਿੱਚ ਦਮ ਨਹੀਂ ਸੀ। ਪਰ ਉਹਨਾਂ ਦੀਆਂ ਨਾ ਦੋਨਾਂ ਗਲਤੀਆਂ ਨੂੰ ਆਪੋਜੀਸ਼ਨ ਵੱਲੋਂ, ਲਾਈਕ ਮਤਲਬ ਕਾਂਗਰਸ ਦੇ ਆਪੋਜ਼ਿਟ ਪਾਰਟੀਆਂ ਵੱਲੋਂ ਇੱਕ ਬੜੇ ਚੰਗੇ ਤਰੀਕੇ ਨਾਲ ਡਿਫਾਈਨ ਕੀਤਾ ਗਿਆ। ਪੁਤਲੇ ਫੂਕੇ ਗਏ, ਸ਼ਿਕਾਇਤਾਂ ਦਿੱਤੀਆਂ ਗਈਆਂ। ਉਹ ਜਿਹੜੀਆਂ ਸਾਰੀਆਂ ਚੀਜ਼ਾਂ ਸੀ ਉਹ ਕਾਂਗਰਸ ਦੇ ਬਹੁਤ ਅਗੇਂਸਟ ਗਈਆਂ। ਦੇਖੋ, ਆਮ ਆਦਮੀ ਪਾਰਟੀ ਨੇ ਇੱਕ ਯੋਜਨਾਬੱਧ ਤਰੀਕੇ ਨਾਲ ਇਲੈਕਸ਼ਨ ਕਿਵੇਂ ਲੜੀ ਹੈ ਕਿ ਜੇ ਸ਼ੈਰੀ ਕਲਸੀ ਸੀ, ਉਸ ਦੀ ਡਿਊਟੀ ਸੀ ਕਿ ਉਹ ਸਿਰਫ ਆਫਿਸ ਦੇ ਵਿੱਚ ਬੈਠਦੇ ਸਨ, ਆਫਿਸ 'ਚ ਬੈਠ ਕੇ ਉਹ ਸਾਰਾ ਕੰਮ ਕਰਦੇ ਸਨ। ਹਰਮੀਤ ਸੰਧੂ ਪ੍ਰਚਾਰ ਵਾਲੇ ਪਾਸੇ ਸੀ, ਲੋਕਾਂ ਨੂੰ ਮਿਲਦੇ ਸੀ। ਆਮ ਆਦਮੀ ਪਾਰਟੀ ਦੀ ਰੈਲੀਆਂ ਹੁੰਦੀਆਂ ਸੀ। ਮੁੱਖ ਮੰਤਰੀ ਇੱਥੇ ਰਹੇ, ਕੇਜਰੀਵਾਲ ਨੇ ਵੀ ਇਹਨਾਂ ਨੇ ਹੁਣੀ ਇੱਥੇ ਆਏ, ਤਾਂ ਉਹਨਾਂ ਨੇ ਇੱਕ ਨਾ ਰੋਡ ਮੈਪ ਤਿਆਰ ਕਰਕੇ ਇਲੈਕਸ਼ਨ ਲੜੀ, ਇੱਕ ਦੱਸਿਆ ਕਿ ਕਿਵੇਂ ਇਲੈਕਸ਼ਨ ਲੜੀ ਜਾ ਸਕਦੀ ਹੈ, ਕਿਵੇਂ ਇਲੈਕਸ਼ਨ 'ਚ ਜਿੱਤਿਆ ਜਾ ਸਕਦਾ ਹੈ। ਨਾਰਮਲੀ ਤੁਸੀਂ ਅਗਰ ਲੁਧਿਆਣਾ ਜਾਂ ਜਲੰਧਰ ਦੀ ਅਗਰ ਬਾਈ ਇਲੈਕਸ਼ਨ ਦੀ ਗੱਲ ਕਰੋ ਤਾਂ ਉੱਥੇ ਦੋਵੇਂ ਜਗ੍ਹਾ ਤੇ ਕਿਹਾ ਗਿਆ ਸੀ ਕਿ ਅਗਰ ਤੁਹਾਡਾ ਉਮੀਦਵਾਰ ਜਿੱਤਦਾ ਤਾਂ ਉਹਨੂੰ ਕੈਬਨਿਟ ਮੰਤਰੀ ਬਣਾਇਆ ਜਾਏਗਾ। ਇਸ ਜਗ੍ਹਾ ਦੇ ਉੱਤੇ ਇਹ ਗੱਲ ਵੀ ਨਹੀਂ ਕੀਤੀ ਗਈ, ਪਰ ਤਦ ਵੀ ਉਹਨਾਂ ਦੀ ਜਿੱਤ ਹੋਈ ਹੈ। ਉਹਦਾ ਰੀਜ਼ਨ ਕੀ ਹੈ ਕਿ ਪਾਰਟੀ ਇਕਜੁੱਟ ਹੋ ਕੇ ਲੜੀ।
ਆਮ ਆਦਮੀ ਪਾਰਟੀ ਦੇ ਵਿੱਚ ਵੈਰ ਦਵੇਸ਼ ਕੋਈ ਨਹੀਂ ਨਜ਼ਰ ਆਇਆ। ਇਨਫੈਕਟ ਕਿ ਜਿਹੜੇ ਇੱਕ ਦੋ ਵਿਰੋਧੀ ਸੀ ਜਾਂ ਜਿਹੜੇ ਉਸ ਵੇਲੇ ਨਾਰਾਜ਼ ਸੀ, ਵਰਕਰ ਵੀ ਨਾਰਾਜ਼ ਸੀ, ਉਹਨਾਂ ਵਰਕਰਾਂ ਨੂੰ ਵੀ ਮਨਾਇਆ ਗਿਆ। ਕਾਂਗਰਸ ਪਾਰਟੀ ਨੇ ਕਿਸੇ ਨੂੰ ਨਹੀਂ ਮਨਾਇਆ। ਸੋ ਇਸ ਕਰਕੇ ਜਿਹੜਾ ਇਲੈਕਸ਼ਨ ਸੀ ਇੱਕ ਸੋਚ ਦੇ ਹਿਸਾਬ ਨਾਲ ਲੜਿਆ ਗਿਆ, ਕਿਉਂਕਿ ਅਕਾਲੀ ਦਲ ਨੂੰ ਗੈਂਗਸਟਰਵਾਦ ਨਾਲ ਜੋੜਿਆ ਜਾ ਰਿਹਾ ਸੀ। ਆਮ ਆਦਮੀ ਪਾਰਟੀ ਕਹਿ ਰਹੀ ਸੀ ਕਿ ਅਸੀਂ ਆਪਣੀ ਵੋਟਾਂ ਅਸੀਂ ਆਪਣੇ ਕੰਮਾਂ ਕਰਕੇ ਵਿੱਚ ਆ ਰਹੇ ਹਾਂ। ਸੋ ਇਹ ਜਿਹੜੀਆਂ ਚੀਜ਼ਾਂ ਸੀ, ਇਹ ਆਖਿਰਕਾਰ ਜਨਤਾ ਦੇ ਅੱਗੇ ਗਈਆਂ, ਜਨਤਾ ਨੇ ਚੋਣ ਕੀਤੀ ਤੇ ਉਸ ਤੋਂ ਬਾਅਦ ਉਹਦਾ ਫਤਵਾ ਜਿਹੜਾ ਹੈ ਉਹ ਲੋਕਾਂ ਨੂੰ ਦਿੱਤਾ ਗਿਆ ਜੀ।
BJP ਦੀ ਗੱਲ ਕਰ ਲੈਂਦੇ, BJP ਦਾ ਵੋਟ ਬੈਂਕ ਵਧਿਆ ਹੈ ਇਸ ਵਾਰ।
ਦੇਖੋ, BJP ਨੇ ਬਹੁਤ ਅੱਛਾ ਪਰਫਾਰਮ ਕੀਤਾ। ਦੇਖੋ, ਹਰ ਸਰਕਾਰ ਕਹਿੰਦੀ ਹੈ ਕਿ ਅਸੀਂ ਬੈਟਰ ਹੋਈਏ। ਕਾਂਗਰਸ ਬੈਟਰ ਹੋਣ ਦੀ ਬਜਾਏ ਥੱਲੇ ਡਿੱਗ ਪਈ। BJP ਦੀ ਅਗਰ ਗੱਲ ਕਰੀਏ, 6000 ਦੇ ਕਰੀਬ ਵੋਟ BJP ਨੂੰ ਪਈ ਹੈ। ਇਹਦਾ ਮਤਲਬ ਉਹਨਾਂ ਨੇ 6 ਗੁਣਾ ਵੋਟਰ ਆਪਣਾ ਰਾਈਜ਼ ਕੀਤਾ। BJP ਇੱਕ ਪੰਥਕ ਹਲਕੇ ਦੇ ਵਿੱਚ ਜਾ ਕੇ ਵੋਟਾਂ ਨੂੰ ਰਾਈਜ਼ ਕਰਕੇ ਗਈ। ਇਹਦਾ ਮਤਲਬ ਉਹਨਾਂ ਨੇ ਇਲੈਕਸ਼ਨ ਅੱਛੇ ਤਰੀਕੇ ਨਾਲ ਲੜੇ। ਦੇਖੋ, ਪਾਰਟੀ ਨੂੰ ਉਮੀਦ ਸੀ ਕਿ ਅਸੀਂ ਇੰਨੇ ਕੁ ਵੋਟਾਂ ਦੇ ਵਿੱਚ ਰਹਿ ਜਾਵਾਂਗੇ, 5 ਤੋਂ 7000 ਵੋਟ ਜਿਹੜੇ ਅਸੀਂ ਕਹਿ ਰਹੇ ਸੀ ਕਿ ਇੰਨਾ ਕੁ ਉਹਨਾਂ ਦਾ ਜਿਹੜਾ ਫਿਊਚਰ ਹੈ। ਤੁਸੀਂ ਦੇਖੋ ਕਿ ਇਹਨਾਂ ਚੋਣਾਂ 'ਚ ਇੱਕ ਬੜੀ ਖਾਸ ਚੀਜ਼ ਨਜ਼ਰ ਆਈ ਕਿ BJP ਦਾ ਵਿਰੋਧ ਨਹੀਂ ਹੋਇਆ, ਦੂਸਰੀ ਪਾਰਟੀਆਂ ਦਾ ਵਿਰੋਧ ਹੋਇਆ, ਇਨਫੈਕਟ ਕਿ ਸੱਤਾ ਸਰਕਾਰ ਦਾ ਵਿਰੋਧ ਹੋਇਆ। BJP ਦਾ ਵਿਰੋਧ ਤੁਸੀਂ ਦੇਖੋ ਕਿਹੜੇ ਕਿਸੇ ਵੀ ਪਿੰਡ 'ਚ ਵਿਰੋਧ ਨਹੀਂ ਹੋਇਆ। ਇਹਦਾ ਮਤਲਬ ਹੈ ਕਿ BJP ਨੂੰ ਲੋਕਾਂ ਨੇ ਅਪਣਾਉਣਾ ਸ਼ੁਰੂ ਕਰਤਾ। BJP ਬਹੁਤ ਹਾਸ਼ੀਏ ਤੇ ਹੈ, ਚਾਹੇ ਉਹ 5 ਨੰਬਰ ਤੇ ਨੇ, ਲੇਕਿਨ ਤੁਸੀਂ ਦੇਖੋ ਉਹਨਾਂ ਦਾ ਗ੍ਰਾਫ ਵੱਧ ਰਿਹਾ। 1000 ਵੋਟ ਤੋਂ 6000 ਵੋਟ ਲੈ ਕੇ ਜਾਣਾ ਇੱਕ ਬੜੀ ਕਹੀਏ ਕਿ ਕਾਮਯਾਬੀ ਵਾਲਾ ਜਿਹੜਾ ਸਮਾਂ ਹੈ ਜਿਹੜਾ ਕਿ ਆਮ ਆਦਮੀ ਜਿਹੜਾ ਕਿ BJP ਦਾ ਆਇਆ ਹੈ। ਪਰ ਕੁੱਲ ਮਿਲਾ ਕੇ ਕਹੀਏ ਤੇ ਹਰਮੀਤ ਸਿੰਘ ਸੰਧੂ ਜਿਹੜੇ ਨੇ ਇਸ ਵਾਰ ਸੱਤਾ ਤੇ ਕਾਬਜ ਹੋਏ ਨੇ। ਲੋਕਲ ਚਿਹਰਾ, ਲੋਕਲ ਹੋਣ ਦਾ ਵਾਧਾ, ਪੁਰਾਣਾ ਪੋਲੀਟੀਕਲ ਐਕਸਪੀਰੀਅੰਸ, ਆਮ ਆਦਮੀ ਪਾਰਟੀ ਸੱਤਾ ਪਕਸ਼ ਦਾ ਹੱਥ, ਯੂਨਾਈਟ ਹੋ ਕੇ ਲੜੇ। ਦੇਖੋ, ਆਮ ਆਦਮੀ ਪਾਰਟੀ 'ਚ ਅਸੀਂ ਅੱਜ ਠੀਕ ਹੈ, ਦੂਸਰੀ ਸਿਆਸੀ ਪਾਰਟੀਆਂ ਕੋਲ ਨਾ ਜਦੋਂ ਹਾਰ ਜਾਓ, ਇਹਨਾਂ ਧੱਕਾ ਕੀਤਾ, ਇਹ ਕੀਤਾ, ਪਰ ਤੁਸੀਂ ਉਹਨਾਂ ਦੀ ਅਗਰ ਪੋਜ਼ਿਟਿਵਿਟੀ ਦੇਖੋ ਤਾਂ ਆਮ ਆਦਮੀ ਪਾਰਟੀ ਇਕਜੁੱਟ ਹੋ ਕੇ ਇਲੈਕਸ਼ਨ ਲੜੀ। ਹਰ ਕਿਸੇ ਦੀ ਇੱਕ ਡਿਊਟੀ ਲੱਗੀ ਸੀ। ਕਾਂਗਰਸ ਪਾਰਟੀ ਵੀ ਕਹਿੰਦੀ ਕੋਈ ਇੱਧਰ ਜਾ ਰਿਹਾ, ਕੋਈ ਉੱਧਰ ਜਾ ਰਿਹਾ, ਕੋਈ ਉੱਧਰੋਂ ਆ ਰਿਹਾ। ਹਰ ਕੋਈ ਬੰਦਾ ਨਾ ਉੱਥੇ ਮੀਟੀ ਲਾਉਣ ਵਾਸਤੇ ਆਇਆ ਸੀ ਕਿ ਮੈਂ ਜਾਵਾਂ, 2 ਦਿਨ ਕਰਾਂ, ਹੱਥ ਜੋੜਾਂ ਜੀ, ਵੋਟਾਂ ਪਾ ਦਿਓ ਤੇ ਮੈਂ ਘਰ ਚਲ ਜਾਵਾਂ। ਸੋ ਕਾਂਗਰਸ ਨੇ ਉਹ ਕੀਤਾ, ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ ਹੈ, ਇਸ ਕਰਕੇ ਆਮ ਆਦਮੀ ਪਾਰਟੀ ਜਿੱਤੀ ਹੈ। ਸੋ ਪੂਰਾ ਸ਼੍ਰੇਅ ਜਿਹੜਾ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਨੂੰ ਜਾਂਦਾ, ਪੂਰੀ ਉਹਨਾਂ ਦੇ ਜਿਹੜੇ ਵੱਡੇ ਲੀਡਰਸ ਨੇ ਉਹਨਾਂ ਨੂੰ ਜਾਂਦਾ ਔਰ ਹਰਮੀਤ ਸਿੰਘ ਸੰਧੂ ਦੀ ਇੰਡੀਵਿਜੂਅਲ ਪਰਸਨੈਲਿਟੀ ਨੂੰ ਜਾਂਦਾ ਕਿ ਉਹ ਜਿੱਤੇ ਨੇ। ਪਰ ਅਕਾਲੀ ਦਲ ਨੂੰ ਅਣਗੌਲਾ ਕਰਨਾ ਬਹੁਤ ਵੱਡੀ ਗਲਤੀ ਹੈ। ਬਹੁਤ ਮਿਹਨਤ ਜਿਹੜੀ ਹੈ ਅਕਾਲੀ ਦਲ ਵੱਲੋਂ ਕੀਤੀ ਗਈ। ਅਕਾਲੀ ਦਲ 4 ਨੰਬਰ ਤੋਂ 2 ਨੰਬਰ ਤੇ ਪਹੁੰਚ ਗਿਆ। ਸੋ ਇਹ ਵੀ ਇੱਕ ਉਹਨਾਂ ਦਾ ਪੋਜ਼ਿਟਿਵ ਪੁਆਇੰਟ ਹੈ ਜੀ।
ਸਰ, ਸਾਰੇ ਨਵੇਂ ਚਿਹਰੇ ਸੀ ਹਰਮੀਤ ਸਿੰਘ ਸੰਧੂ ਨੂੰ ਛੱਡ ਕੇ, ਤਾਂ ਕਹਿ ਸਕਦੇ ਹਾਂ ਕਿ ਲੋਕਾਂ ਨੇ ਜਿਹੜਾ ਪਿਆਰ ਹੈ ਉਹ ਪੁਰਾਣੇ ਚਿਹਰੇ ਨੂੰ ਹੀ ਦਿੱਤਾ ਹੈ।
ਦੇਖੋ, ਪਿਆਰ ਇੱਕ ਅਲੱਗ ਚੀਜ਼ ਹੈ, ਇਹ ਇਲੈਕਸ਼ਨ ਲੜਨ ਦਾ ਤਰੀਕਾ ਹੁੰਦਾ ਹੈ। ਵੋਟ ਲੋਕ ਪਾਉਂਦੇ ਨੇ, ਇੱਕ ਪੁਆਣੀ ਵੀ ਹੁੰਦੀ ਹੈ, ਉਹ ਹਰਮੀਤ ਸੰਧੂ ਹੋਰਾਂ ਨੇ ਪਵਾਈ ਹੈ। ਦੇਖੋ, ਕੰਚਨਪ੍ਰੀਤ ਕੌਰ ਨਵਾਂ ਚਿਹਰਾ ਸੀ, ਠੀਕ ਹੈ, ਚਾਹੇ ਉਮੀਦਵਾਰ ਨਹੀਂ ਸੀ, ਸੁਖਵਿੰਦਰ ਕੌਰ ਉਮੀਦਵਾਰ ਸਨ, ਪਰ ਤੁਸੀਂ ਦੇਖੋ ਉਹਨਾਂ ਨੇ ਕੈਂਪੇਨ ਕਿਵੇਂ ਚਲਾਈ। ਉਹਨਾਂ ਦੀ ਕੈਂਪੇਨ ਨਜ਼ਰ ਆਉਂਦੀ ਸੀ, ਸੋਸ਼ਲ ਮੀਡੀਆ ਤੇ ਨਜ਼ਰ ਆਉਂਦੀ ਸੀ, ਉਹਨਾਂ ਦੇ ਬਿਆਨ ਨਜ਼ਰ ਆਉਂਦੇ ਸੀ, ਆਮ ਆਦਮੀ ਪਾਰਟੀ ਦਿਖਦੀ ਸੀ। ਆਮ ਆਦਮੀ ਪਾਰਟੀ ਨੇ ਹਰ ਤਰੀਕੇ ਦੇ ਨਾਲ ਆਪਣਾ ਕਿ ਦੇਖੋ, ਇਹਦੇ ਵਿੱਚ ਇਹ ਨਹੀਂ ਅਸੀਂ ਕਹਿ ਸਕਦੇ ਕਿ ਕੰਟਰੋਲਡ ਮੀਡੀਆ ਸੀ ਜਾਂ ਕੋਈ ਇੱਦਾਂ ਦੀ ਚੀਜ਼ ਸੀ, ਕਿਉਂਕਿ ਦੇਖੋ ਜੇ ਅਕਾਲੀ ਦਲ ਦਿਖ ਰਿਹਾ ਤੇ ਫਿਰ ਕਾਂਗਰਸ ਵੀ ਦਿਖਣੀ ਚਾਹੀਦੀ ਸੀ।
ਬਿਲਕੁਲ।
ਸੀ ਮਤਲਬ ਹਰ ਜਿਹੜਾ ਵੀ ਕੋਈ ਤਸ਼ੱਦਦ ਹੈ ਜਾਂ ਚੰਗਿਆਈ ਹੈ, ਉਹ ਹਰ ਕਿਸੇ ਤੇ ਲਾਗੂ ਹੁੰਦੀ ਹੈ। ਸੋ ਇਸ ਕਰਕੇ ਆਮ ਆਦਮੀ ਪਾਰਟੀ ਦਾ ਇਲੈਕਸ਼ਨ ਨੂੰ ਕੰਟਰੋਲ ਕਰਨਾ, ਆਪਣਾ ਵਾਹ ਲਾਣਾ, ਪਰ ਇੱਕ ਕਮੀ ਆਮ ਆਦਮੀ ਪਾਰਟੀ 'ਚ ਹੈ ਕਿ ਉਹਨਾਂ ਦੀ ਜਿੱਤ ਦਾ ਜਿਹੜਾ ਮਾਰਜਨ ਹੈ ਘੱਟ ਹੈ। 12,000 ਬਹੁਤ ਲੈਸ ਵੋਟ ਹੈ। ਅਗਰ ਅਕਾਲੀ ਦਲ ਔਰ ਪੰਥਕ ਜਿਹੜੇ ਨੇ ਵਾਰਸ ਪੰਜਾਬ ਦੇ ਇਕੱਠੇ ਹੁੰਦੇ ਤੇ ਸ਼ਾਇਦ ਅੱਜ ਆਮ ਆਦਮੀ ਪਾਰਟੀ ਸੀਟ ਹਰੀ ਹੁੰਦੀ। 2027 ਦੇ ਫਾਈਨਲ ਦੇ ਵਿੱਚ ਜਿਹੜੇ ਭਿੜਨ ਵਾਸਤੇ ਕੋਈ, ਜਿੱਦਾਂ ਅਸੀਂ ਦੇਖਦੇ ਨਹੀਂ IPL ਦੇ ਵਿੱਚ ਹੁੰਦਾ ਕਿ ਇੱਕ ਬੰਦਾ ਸਿੱਧਾ ਹੀ ਗੋ ਥਰੂ ਫਾਈਨਲ 'ਚ ਚੱਲ ਜਾਂਦਾ, ਉਹ ਤੁਸੀਂ ਮੰਨ ਕੇ ਚੱਲੋ ਕਿ 2027 ਵਿੱਚ ਵੀ ਨਾ ਮੁਕਾਬਲਾ ਆਮ ਆਦਮੀ ਪਾਰਟੀ ਦੇ ਨਾਲ ਹੀ ਹੋਏਗਾ। ਜਿਹੜੀ ਕਾਂਗਰਸ ਕਹਿ ਰਹੀ ਕਿ ਅਸੀਂ ਸੱਤਾ ਦੇ ਫਾਈਨਲ ਜਿੱਤਾਂਗੇ, ਸੀਐਮ ਬਣਾਵਾਂਗੇ, ਕਿਉਂਕਿ ਦੇਖੋ ਉਹਨਾਂ ਦੇ ਸੀਐਮ ਹੀ ਬਹੁਤ ਨੇ, ਇੰਨੀਆਂ ਸੀਟਾਂ ਨਹੀਂ ਜਿੰਨਾ ਦੇ ਸੀਐਮ ਨੇ, ਰਾਈਟ। ਸੋ ਇਸ ਕਰਕੇ ਆਮ ਆਦਮੀ ਪਾਰਟੀ ਸੱਤਾ ਦੇ ਫਾਈਨਲ 'ਚ ਪਹੁੰਚ ਚੁੱਕੀ ਹੈ। ਕਾਂਗਰਸ ਦੇ ਸਾਡੇ ਪ੍ਰਧਾਨ ਸਾਹਿਬ ਜਾਂ ਜਿਹੜੇ ਨੇ ਇਹਨਾਂ ਦੇ ਰਾਜਾ ਵੜਿੰਗ ਨੇ ਜਾਂ ਰਾਹੁਲ ਗਾਂਧੀ ਨੇ, ਉਹਨਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਤੁਸੀਂ ਕਿਹਾ ਜੀ ਅਸੀਂ ਜਿੱਤਾਂਗੇ, ਪਰ ਫਾਈਨਲ ਦੇ ਵਿੱਚ ਇੱਕ ਬੰਦਾ ਪਹੁੰਚ ਗਿਆ, ਤੁਸੀਂ ਨੌਕਆਊਟ ਦੀ ਦੌੜ ਚੋਂ ਬਾਹਰ ਹੋ ਚੁੱਕੇ ਹੋ, ਸੈਮੀ ਫਾਈਨਲ ਚੋਂ ਬਾਹਰ ਹੋ। ਅਗਰ ਅੱਜ ਫਾਈਨਲ ਕਰਾਉਣਾ ਹੋਵੇ ਤੇ ਫਾਈਨਲ ਦੇ ਵਿੱਚ ਤੇ ਅਕਾਲੀ ਦਲ ਹੈ, ਕਿਉਂਕਿ ਪੰਥਕ ਜਿਹੜੀ ਵੋਟ ਹੈ ਜਾਂ ਸੀਟ ਹੈ ਉਹਦੀ ਇੱਕ ਜਗ੍ਹਾ ਤੇ ਬੁਨਿਆਦ ਹੈ, ਅਕਾਲੀ ਦਲ ਦੀ ਬੁਨਿਆਦ ਪੂਰੇ ਆਲ ਓਵਰ ਪੰਜਾਬ 'ਚ ਹੈ। ਸੋ ਇਸ ਕਰਕੇ ਕਾਂਗਰਸ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ 2027 ਤੁਹਾਡੇ ਵਾਸਤੇ ਬਹੁਤ ਔਖੀ ਹੈ। ਫਿਲਹਾਲ ਅੱਜ ਦੀ ਡੇਟ 'ਚ ਤੇ ਨਾਮੁਮਕਿਨ ਲੱਗਦੀ ਹੈ, ਠੀਕ ਹੈ। ਆਉਣ ਵਾਲੇ ਸਮੇਂ 'ਚ ਤੁਸੀਂ ਅਗਰ ਕੋਈ ਅੱਛਾ ਕੰਮ ਕਰਦੇ ਹੋ ਤੇ ਤੁਸੀਂ ਅੱਗੇ ਜਾ ਸਕਦੇ ਹੋ, ਕਿਉਂਕਿ ਅਪਸ ਐਂਡ ਡਾਊਨ ਹਰ ਪਾਰਟੀ 'ਚ ਹੁੰਦੇ। ਤੁਸੀਂ ਦੇਖੋ ਅੱਜ ਬਿਹਾਰ ਦੇ ਵਿੱਚ 200 ਤੋਂ ਵੱਧ ਸੀਟਾਂ ਲੈ ਕੇ ਭਾਜਪਾ ਜਿੱਤੀ ਹੈ। ਸੋ ਇਹ ਇੱਕ ਮੈਂਡੇਟ ਹੈ, ਇੱਕ ਫਤਵਾ ਜਿਹੜਾ ਦਿੱਤਾ ਗਿਆ। ਉੱਥੇ ਐਂਟੀ ਇਨਕੰਬੈਂਸੀ ਨਹੀਂ ਸੀ, ਪਰ ਫਿਰ ਵੀ ਭਾਜਪਾ ਦੀ ਮੈਨੇਜਮੈਂਟ ਠੀਕ ਹੈ, ਦੂਸਰੇ ਪਾਸੇ ਮਹਾਗਠਬੰਧਨ ਸੀ, ਉਹਨੂੰ ਕੁਝ ਨਹੀਂ ਮਿਲ ਸਕਿਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੈਲਕੂਲੇਟ ਕਰਦੀ ਹੈ ਪਾਰਟੀ ਦੀ ਇੰਡੀਵਿਜੂਅਲੀ ਪਰਫਾਰਮੈਂਸ, ਜਿੱਤ ਦਾ ਤਰੀਕਾ, ਲੜਨ ਦਾ ਤਰੀਕਾ, ਉਹ ਠੀਕ ਹੋਣਾ ਚਾਹੀਦਾ। ਉਹ ਠੀਕ ਤਰੀਕੇ ਦੇ ਨਾਲ ਅੱਜ ਆਮ ਆਦਮੀ ਪਾਰਟੀ ਲੜੀ ਤੇ ਉਹ ਜਿੱਤ ਕੇ ਜਿਹੜਾ ਹੈ ਉਹਨਾਂ ਨੇ ਇੱਕ ਸਿਹਰਾ ਜਿਹੜਾ ਹਰਮੀਤ ਸੰਧੂ ਦੇ ਤੌਰ ਦੇ ਉੱਤੇ ਦਿੱਤਾ। ਔਰ ਸਬਕ ਉਹਨਾਂ ਪਾਰਟੀਆਂ ਵਾਸਤੇ ਹੈ ਕਿ ਜਿਹੜੇ ਕਿ ਆਪਣੇ ਆਪ ਦੇ ਵਿੱਚ ਸਭ ਰਾਜੇ ਬਣੇ ਫਿਰਦੇ ਨੇ ਨਾ, ਮਤਲਬ ਇੱਕ ਤਾਂ ਨਾਮ ਦਾ ਰਾਜਾ, ਇੱਕ ਤਾਂ ਵੈਸੇ ਵੀ ਰਾਜਾ ਬਣੇ ਫਿਰਦੇ ਆ, ਉਹਨਾਂ ਨੂੰ ਸੁਨੇਹਾ ਹੈ ਕਿ ਇਲੈਕਸ਼ਨ ਲੜਨੀ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਬਸ ਇੱਕ ਸੁਪਨੇ ਦੇ ਉੱਤੇ ਇਲੈਕਸ਼ਨ ਲੜੀਏ। ਕਾਂਗਰਸ ਨੇ ਇੱਕ ਸੁਪਨੇ ਤੇ ਇਲੈਕਸ਼ਨ ਲੜੀ ਹੈ, ਸੁਪਨਾ ਹੈ ਕਿ ਆਪਾਂ ਜਿੱਤਾਂਗੇ, ਪਰ ਸੁਪਨਾ ਇੱਕ ਮਿੰਟ 'ਚ ਚਕਨਾਚੂਰ ਹੋ ਗਿਆ। ਤਾਂ ਹੁਣ 27 ਵਾਸਤੇ ਅਪਣਾਉਣਾ ਕਾਫੀ ਔਖਾ ਹੈ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੈ ਔਰ ਬਾਕੀ ਸਿਆਸੀ ਪਾਰਟੀਆਂ ਦੀ ਹਾਰ ਹੈ। ਅਕਾਲੀ ਦਲ ਗੇਨ ਹੁੰਦਾ ਨਜ਼ਰ ਆ ਰਿਹਾ ਜੀ।
ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਇਸ ਦੇ ਨਾਲ ਹੀ ਲੋਕਾਂ ਨਾਲ ਬਹੁਤ ਸਾਰੇ ਉਹਨਾਂ ਨਾਲ ਜਿਹੜੇ ਵਾਅਦੇ ਕੀਤੇ ਗਏ, ਲੋਕਾਂ ਨੇ ਜਿਹੜੇ ਕਿਹਾ ਗਿਆ ਸੀ ਕਿ ਜੋ ਉਹਨਾਂ ਨਾਲ ਗਰੰਟੀਆਂ ਨੇ ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ, ਕਿ ਉਹਨਾਂ ਲਈ ਵੀ ਹੁਣ ਚੈਲੰਜਿੰਗ ਹੈ, ਕਿਉਂਕਿ ਜੇਕਰ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਹੈ ਤਾਂ ਆਮ ਆਦਮੀ ਪਾਰਟੀ ਦਾ ਵੀ ਬਣਦਾ ਹੈ ਕਿ ਉਹ ਲੋਕਾਂ ਦੇ ਪੂਰੇ ਵਾਅਦੇ ਕਰਨ, ਜੋ ਉੱਥੋਂ ਦੇ ਮਸਲੇ ਨੇ ਉਹ ਹੱਲ ਕੀਤੇ ਜਾਣ।
ਮੈਡਮ, ਇਸ ਵਾਰ ਚੋਣਾਂ 'ਚ ਕਦੀ ਕੋਈ ਮਸਲਾ ਆਇਆ ਹੀ ਨਹੀਂ। ਇਸ ਚੋਣਾਂ ਦੇ ਵਿੱਚ ਬਸ ਉਹ ਦੇਖੋ, ਚੋਣਾਂ ਦਾ ਨਾ ਤਰੀਕਾ ਬਦਲ ਗਿਆ, ਗਾਲਾਂ ਉਹ ਯੇ ਉਹ, ਸੋ ਇਹਨਾਂ ਚੀਜ਼ਾਂ ਦੀਆਂ ਪ੍ਰੋਬਲਮਸ ਚੱਲਦੀਆਂ ਰਹਿਣੀਆਂ, ਇਹ ਚੀਜ਼ਾਂ ਵਾਅਦੇ ਚੱਲਦੇ ਰਹਿਣੇ ਆ, ਗੱਲਾਂ ਚੱਲਦੀਆਂ ਰਹਿਣੀਆਂ, ਪਰ ਫਿਰ ਵੀ ਇੱਕ ਬਹੁਤ ਵੱਡੀ ਰਿਸਪੌਂਸਿਬਿਲਿਟੀ ਆਮ ਆਦਮੀ ਪਾਰਟੀ ਦੇ ਸਿਰ 'ਤੇ ਹੈ, ਕਿਉਂਕਿ 2027 'ਚ ਜਾ ਰਹੇ ਹੋ ਤੇ 2027 ਤੋਂ ਪਹਿਲੇ ਤੁਹਾਨੂੰ ਵੀ ਇੱਕ ਤਰ੍ਹਾਂ ਦਾ ਅਲਾਰਮ ਵੱਜਾ ਕਿ ਤੁਹਾਡੇ ਅੱਗੇ ਬੰਦੇ ਖੜ੍ਹੇ ਜੇ। ਇਹ ਨਹੀਂ ਗਾ ਕਿ ਤੁਸੀਂ 92 ਸੀਟਾਂ ਲਈ ਆਪਣੀ ਫੀਲਿੰਗ ਲਈ ਜਾਓ, ਫੀਲਿੰਗ ਘੱਟ ਲੈ ਕੇ ਕੰਮ ਕਰੋ ਤਾਂ ਕਿ ਸੱਤਾ ਤੇ ਫਿਰ ਦੁਬਾਰਾ ਅਗਰ ਤੁਸੀਂ ਕਾਬਜ ਹੋਣਾ ਚਾਹੁੰਦੇ ਹੋ ਤਾਂ ਜਨਤਾ ਜਨਾਰਦਨ ਦੀ ਗੱਲ ਤੁਹਾਨੂੰ ਮੰਨਣੀ ਪਏਗੀ ਜੀ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਸਰ, ਉਹਨਾਂ ਨੇ ਆਪਣਾ ਲੈਵਲ ਜਿਹੜਾ ਹੈ ਬਹੁਤ ਜ਼ਿਆਦਾ ਅਪ ਕੀਤਾ ਹੈ। ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਕਿ ਚੌਥੇ ਨੰਬਰ ਤੋਂ ਸਿੱਧਾ ਦੂਸਰੇ ਨੰਬਰ ਤੇ ਆ ਗਈ ਹੈ, ਤਾਂ ਬਹੁਤ ਸਾਰੇ ਜਿਹੜੇ ਚੋਣ ਪ੍ਰਚਾਰ ਦੇ ਵਿੱਚ ਵੀ ਕਾਫੀ ਅੱਗੇ ਰਹੇ, ਤਾਂ ਕੀ ਕਹਿਣਾ ਚਾਹੋਗੇ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ?
ਦੇਖੋ, ਅਕਾਲੀ ਦਲ ਚੈਲੰਜ ਆਮ ਆਦਮੀ ਪਾਰਟੀ ਵਾਸਤੇ ਸੀ। ਤੁਸੀਂ ਦੇਖੋ, ਭਗਵੰਤ ਮਾਨ ਦੀ ਕੋਈ ਵੀ ਸਟੇਜ ਹੁੰਦੀ ਸੀ ਜਾਂ ਜਦੋਂ ਵੀ ਉਹ ਬੋਲਦੇ ਸੀ ਤਾਂ ਅਕਾਲੀ ਦਲ ਨੂੰ ਹੀ ਉਹ ਟਾਰਗੇਟ ਕਰਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸਾਡੇ ਵਾਸਤੇ ਚੈਲੰਜ ਇਸ ਵੇਲੇ ਅਕਾਲੀ ਦਲ ਹੀ ਹੈ।
ਟਾਰਗੇਟ ਕੀਤਾ।
ਤਾਂ ਉਹ ਇਸ ਕਰਕੇ ਅਕਾਲੀ ਦਲ ਨੂੰ ਉਹਨਾਂ ਨੇ ਚੈਲੰਜ ਕੀਤਾ। ਅਕਾਲੀ ਦਲ ਦਾ ਚੈਲੰਜ ਜਿਹੜਾ ਸੀ ਉਹਨਾਂ ਨੂੰ ਪਤਾ ਸੀ। ਇਸ ਕਰਕੇ ਅਕਾਲੀ ਦਲ ਦਾ ਰਾਈਜ਼ ਹੋਣਾ ਇਹ ਸਾਫ਼ ਜ਼ਾਹਰ ਹੁੰਦਾ ਕਿ 2027 ਦੇ ਵਿੱਚ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਭੁੱਲ ਨਹੀਂ ਸਕਦੇ। ਸ਼੍ਰੋਮਣੀ ਅਕਾਲੀ ਦਲ ਨੂੰ ਤੁਹਾਨੂੰ ਯਾਦ ਰੱਖਣਾ ਪਏਗਾ। ਸ਼੍ਰੋਮਣੀ ਅਕਾਲੀ ਦਲ ਇੱਕ ਮੇਨ ਪਲੇਅਰ ਦੇ ਤੌਰ ਤੇ ਆਏਗਾ ਔਰ ਯਕੀਨਨ ਆਮ ਆਦਮੀ ਪਾਰਟੀ ਨੂੰ ਵੀ ਇਸ ਚੀਜ਼ ਬਾਰੇ ਪਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਪਹਿਲੇ ਚੈਲੰਜ ਕਾਂਗਰਸ ਨੂੰ ਸਮਝਦੀ ਸੀ, ਲੇਕਿਨ ਇਹਨਾਂ ਚੋਣਾਂ ਤੋਂ ਬਾਅਦ ਸਾਫ਼ ਹੈ ਕਿ ਆਮ ਆਦਮੀ ਪਾਰਟੀ ਦੇ ਅੱਗੇ ਇੱਕ ਜਿੱਥੇ ਕਾਂਗਰਸ ਚੈਲੰਜ ਸੀ, ਉਹ ਚੈਲੰਜ ਜ਼ਰੂਰ ਘਟ ਗਿਆ, ਪਰ ਸ਼੍ਰੋਮਣੀ ਅਕਾਲੀ ਦਲ ਦਾ ਚੈਲੰਜ ਵਧਿਆ। ਸੋ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਅੱਛੀ ਪਰਫਾਰਮੈਂਸ ਹੈ, ਅਸੀਂ ਉਹਨੂੰ ਗਲਤ ਨਹੀਂ ਕਹਾਂਗੇ। ਵਧੀਆ ਪਰਫਾਰਮੈਂਸ ਦਿੱਤੀ ਉਹਨਾਂ ਨੇ ਔਰ ਉਹਨਾਂ ਨੇ ਆਪਣੇ ਆਪ ਨੂੰ 2 ਨੰਬਰ ਤੇ ਲਿਆਂਦਾ। ਇਹ ਉਹਨਾਂ ਦੀ ਆਪਣੇ ਆਪ 'ਚ ਬਹੁਤ ਵੱਡੀ ਇੱਕ ਜਿੱਤ ਹੈ ਜੀ।
ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਜਿਸ ਤਰ੍ਹਾਂ ਅੱਜ ਤਰਨਤਾਰਨ ਜਿਮਨੀ ਚੋਣਾਂ ਦੇ ਨਤੀਜੇ ਐਲਾਨੇ ਗਏ ਨੇ, ਤਾਂ ਇਸ ਨਤੀਜਿਆਂ ਤੋਂ ਇਹ ਸਾਫ਼ ਹੋ ਗਿਆ ਕਿ 2027 ਦੀਆਂ ਇਲੈਕਸ਼ਨਸ ਦੇ ਵਿੱਚ ਕੀ ਜੋ ਤਸਵੀਰ ਹੈ ਰਹੇਗੀ, ਤਾਂ ਮੁਕਾਬਲਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਾਂ ਹੋਣੇ ਵਾਲਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਕਾਂਗਰਸ ਇਸ ਵਾਰ ਜਿਹੜੀ ਹੈ ਉਹ ਪਿੱਛੇ ਪੈਂਦੀ ਹੋਈ ਨਜ਼ਰ ਆਈ ਹੈ, ਜਿਸ ਨੇ ਵਾਰਿਸ ਪੰਜਾਬ ਦੇ ਉਮੀਦਵਾਰ ਵੀ ਅੱਗੇ ਆ ਗਏ ਨੇ, ਲੇਕਿਨ ਕਾਂਗਰਸ ਜਿਹੜੀ ਹੈ ਉਹ ਕਾਫੀ ਜ਼ਿਆਦਾ ਪਿੱਛੇ ਪੈਂਦੀ ਹੋਈ ਨਜ਼ਰ ਆਈ ਹੈ ਤੇ ਮਿਹਨਤ ਦੀ ਲੋੜ ਬਹੁਤ ਜ਼ਿਆਦਾ ਕਾਂਗਰਸ ਪਾਰਟੀ ਨੂੰ। ਤੇ ਇਸ ਦੇ ਨਾਲ ਹੀ ਤੁਹਾਡੇ 2027 ਦੀਆਂ ਚੋਣਾਂ ਨੂੰ ਲੈ ਕੇ ਇਹਨਾਂ ਪਾਰਟੀਆਂ ਦੇ ਪ੍ਰਤੀ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।